ਨਮਸਕਾਰ, ਮਨਜਿੰਦਰਾ ਫਿਲਮ ਦੇ ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਉਹ ਸਾਨੂੰ ਲੰਬੇ ਸਮੇਂ ਤੋਂ ਕੋਆਪਰੇਟ ਕਰਦੇ ਆ ਰਹੇ ਹਨ, ਸਾਨੂੰ ਬਹੁਤ ਐਪਰੀਸ਼ੀਏਸ਼ਨ ਦਿੰਦੇ ਹਨ। ਤੇ ਅੱਜ ਨਵੇਂ ਸਾਲ ਦੀਆਂ ਮੁਬਾਰਕਾਂ ਦੇ ਨਾਲ ਨਾਲ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਦੱਸਦੇ ਹਾਂ ਕਿ ਸਾਡੇ ਸਟੂਡੀਓ ਦੇ ਵਿੱਚ ਅੱਜ ਇੱਕ ਬਟਾਲਾ ਦੀ ਨਾਮਵਰ ਸ਼ਖਸੀਅਤ ਰਾਈਟਰ ਦਵਿੰਦਰਪਾਲ ਜੀ ਸਾਡੇ ਕੋਲ ਆਏ ਹਨ। ਇਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਅਲੱਗ-ਅਲੱਗ ਵਿਸ਼ਿਆਂ ਤੇ ਲਿਖੀਆਂ ਹਨ ਤੇ ਅੱਜ ਇੱਕ ਕਿਤਾਬ ਸਾਡੇ ਸਾਹਮਣੇ ਸਾਨੂੰ ਭੇਂਟ ਕਰਨ ਵਾਸਤੇ ਆਏ ਹਨ, ਬਾਬਾ ਮੋਤੀ ਰਾਮ ਮਹਿਰਾ ਜੀ। ਇਹਦੇ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਵੱਲੋਂ ਗੁਰੂ ਗੋਬਿੰਦ ਸਿੰਘ ਪਿ- ਪਿਤਾ ਦੇ ਛੋਟੇ ਬੱਚਿਆਂ ਦੀ ਸ਼ਹਾਦਤ ਦਾ ਕੁਝ ਦਿਨਾਂ ਤੋਂ ਦਿਨ ਮਨਾ ਰਹੇ ਹਾਂ ਤੇ ਉਹਦੇ ਵਿੱਚ ਅਸੀਂ ਉਹਨਾਂ ਨੂੰ ਸ਼ਰਧਾਂਜਲੀਆਂ ਅਰਪਿਤ ਕਰ ਰਹੇ ਹਾਂ ਔਰ ਸ਼ਹੀਦਾਂ ਨੂੰ ਪ੍ਰਣਾਮ ਕਰ ਰਹੇ ਹਾਂ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਗਰਾਮਾਂ ਰਾਹੀਂ। ਅੱਜ ਇਹਨਾਂ ਨੇ ਵੀ ਉਸ ਚੱਲ ਰਹੀ ਲੜੀ ਦੇ ਵਿੱਚ ਮੋਤੀ ਰਾਮ ਮਹਿਰਾ ਜੀ ਦੀ ਅਪ- ਪਰਿਵਾਰ ਸਹਿਤ ਜਿਹੜੀ ਸ਼ਹੀਦੀ ਸੀ, ਉਸ ਬਾਰੇ ਇਹ ਕਿਤਾਬ ਜਿਹੜੀ ਹੈ ਜਾਰੀ ਕੀਤੀ ਹੈ, ਜਿਸ ਵਿੱਚ ਮੋਤੀ ਰਾਮ ਮਹਿਰਾ ਜੀ ਦੇ ਜੀਵਨ ਦਾ, ਉਹਨਾਂ ਦੇ ਬੱਚਿਆਂ, ਪਰਿਵਾਰ ਤੇ ਮਾਤਾ ਪਿਤਾ ਦਾ ਸਾਰਾ ਬਹੁਤ ਡਿਟੇਲ ਦੇ ਵਿੱਚ ਵਿਵਰਨ ਦੱਸਿਆ ਗਿਆ ਹੈ ਔਰ ਪੜ੍ਹਨਯੋਗ ਹੈ ਕਿਤਾਬ। ਮੈਂ ਇਹਨਾਂ ਨੂੰ ਵਧਾਈ ਦਿੰਦੀ ਹਾਂ ਇਹਨਾਂ ਦੀ ਇਸ ਪੁਸਤਕ ਦੇ ਵਾਸਤੇ, ਬਹੁਤ ਚੰਗੀ ਲਿਖਤ ਦਿੱਤੀ ਹੈ। ਭਵਿੱਖ ਵਿੱਚ ਅਸੀਂ ਆਰਟਿਸਟ ਵੈਲਫੇਅਰ ਸੁਸਾਇਟੀ ਦੇ ਵੱਲੋਂ ਫਿਲਮਾਏ ਜਾ ਰਹੇ ਜਿਹੜੇ ਨਾਟਕ ਹੁੰਦੇ ਆ, ਉਹਨਾਂ ਵਿੱਚ ਇਹ- ਇਸ ਕਿਤਾਬ ਦਾ ਵੀ ਜ਼ਿਕਰ ਕਰਾਂਗੇ, ਇਸ ਵਿੱਚ ਦੱਸੀ ਹੋਈ ਜਾਣਕਾਰੀ ਨੂੰ ਸਾਂਝਾ ਕਰਾਂਗੇ। ਤੁਹਾਡਾ ਸਾਡੇ ਮਨਜਿੰਦਰਾ ਥੀਏਟਰ ਦੇ ਵਿੱਚ ਅੱਜ ਸਵਾਗਤ ਕਰਦੀ ਹਾਂ। ਮਨਜਿੰਦਰਾ ਫਿਲਮ ਨਾਲ ਜੁੜੇ ਹੋਏ ਸਾਰੇ ਦਰਸ਼ਕ ਜਿਹੜੇ ਆ ਇੱਕ ਸ਼ਖਸੀਅਤ ਦੇ ਦੌਰਾਨ ਤੁਹਾਨੂੰ ਦੇਖ ਰਹੇ ਹਨ ਤੇ ਤੁਸੀਂ ਉਹਨਾਂ ਦੇ ਨਾਲ ਅੱਜ ਆਪਣੇ ਕੁਛ ਜਿਹੜੀ ਕਿਤਾਬ ਦਾ ਜ਼ਿਕਰ ਕਰੋਗੇ ਹੀ। ਆਪਣੀ ਪਰਸਨਲ ਜੀਵਨ ਦੇ ਵਿੱਚ ਕਹਿੰਦੇ ਨੇ ਕਿ ਇਹਨਾਂ ਨੇ ਆਪਣੀ ਵਾਈਫ ਨੂੰ ਮਰਨ ਉਪਰੰਤ ਵੀ ਯਾਦ ਰੱਖਣ ਵਾਸਤੇ ਸ਼ਾਰਦਾ ਪ੍ਰਕਾਸ਼ਨ ਦੇ ਟਾਈਟਲ ਤਹਿਤ ਕਈ ਕਿਤਾਬਾਂ ਜਿਹੜੀਆਂ ਵਾ ਹੁਣ ਤੱਕ ਲਿਖੀਆਂ ਹਨ, ਜਿਹੜੀਆਂ ਪਬਲਿਸ਼ ਹੋ ਚੁੱਕੀਆਂ ਹਨ।
ਬਾਬਾ ਮੋਤੀ ਰਾਮ ਦੇ ਉੱਤੇ, ਉਹਨਾਂ ਦੇ ਜੀਵਨ ਦੇ ਉੱਤੇ ਮੈਂ ਇਹ ਪੁਸਤਕ ਲਿਖੀ ਹੈ ਕਿ ਬਾਬਾ ਮੋਤੀ ਰਾਮ ਦੀ ਇਸ ਦੇਸ਼ ਨੂੰ, ਇਸ ਸਮਾਜ ਨੂੰ ਕੀ ਦੇਣ ਹੈ, ਕੀ ਕੁਰਬਾਨੀ ਹੈ। ਉਹਨਾਂ ਨੇ ਤਿੰਨ ਦਿਨ ਤੱਕ ਮਾਤਾ ਗੁਜਰੀ ਔਰ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੀ ਪਤਨੀ ਔਰ ਆਪਣੀ ਮਾਂ ਦੇ ਗਹਿਣੇ ਪਹਿਰੇਦਾਰਾਂ ਨੂੰ ਬਤੌਰ ਰਿਸ਼ਵਤ ਦੇ ਕੇ ਤਿੰਨ ਦਿਨ ਤੱਕ ਰਾਤ ਨੂੰ ਉਹ ਜਾ ਕੇ ਦੁੱਧ ਪਿਲਾਉਂਦੇ ਰਹੇ ਔਰ ਦੀ ਉਹਨਾਂ ਨੂੰ ਸਜ਼ਾ ਦਿੱਤੀ ਗਈ ਕਿ ਪਰਿਵਾਰ ਸਹਿਤ ਉਹਨਾਂ ਨੂੰ ਗੰਨਾ ਪੀੜਨ ਵਾਲੇ ਵੇਲਣੇ ਵਿੱਚ ਪੀੜ ਕੇ ਮਾਰ ਦਿੱਤਾ ਗਿਆ। ਉਹਦੇ ਉੱਤੇ ਮੇਰੀ ਇਹ ਪੁਸਤਕ ਹੈ ਕਿ ਬਾਬਾ ਮੋਤੀ ਰਾਮ ਦੇ ਸਾਰੇ ਜਿਹੜੇ ਪਹਿਲੂ ਹੈ, ਕਿਉਂਕਿ ਬਹੁਤ ਲੋਕਾਂ ਨੂੰ ਉਹਨਾਂ ਦੀ ਜਾਣਕਾਰੀ ਨਹੀਂ ਹੈ, ਉਹ ਜਾਣਕਾਰੀ ਜੁਟਾਉਣ ਵਾਸਤੇ ਹੀ ਮੈਂ ਇਹ ਪੁਸਤਕ ਜਿਹੜੀ ਹੈ ਲੋਕਾਂ ਦੇ ਸਾਹਮਣੇ ਰੱਖੀ ਹੈ, ਬਾਬਾ ਮੋਤੀ ਰਾਮ ਸ਼ਹੀਦ, ਇਹਦੇ ਉੱਤੇ ਮੈਂ ਇਹ ਪੁਸਤਕ ਲਿਖੀ ਹੈ। ਇਹ ਮੇਰੀ ਪੰਜਵੀਂ ਪੁਸਤਕ ਹੈ।
ਤੇਲੀਆਂ ਮੁਹੱਲਾ ਦੇ ਰਹਿਣ ਵਾਲੇ ਸਰਹੰਦ ਦੇ ਵਿੱਚ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਦੀ ਗਾਥਾ ਵੀ ਇਹਨਾਂ ਨੇ ਆਪਣੀ ਪੁਸਤਕ ਵਿੱਚ ਬੜੇ ਵੇਰਵੇ ਸਹਿਤ ਦੱਸੀ ਹੈ। ਔਰ ਜਿੰਨੀਆਂ ਇਹਨਾਂ ਨੇ ਕਿਤਾਬਾਂ ਆਪਣੀਆਂ ਗਿਣਵਾਈਆਂ ਹਨ, ਬਹੁਤ ਬਹੁਤ ਗੰਭੀਰ ਦ੍ਰਿਸ਼ਟੀ ਦੇ ਨਾਲ ਉਹਨਾਂ ਦੇ ਸਾਰੇ ਜੀਵਨ ਨੂੰ ਸਮੇਟ ਕੇ ਇਹਨਾਂ ਨੇ ਇੱਕ ਪੁਸਤਕ ਦਾ ਰੂਪ ਦਿੱਤਾ। ਮੈਂ ਆਸ ਕਰਦੀ ਹਾਂ ਕਿ ਸਾਡੇ ਜਿਹੜੇ ਜੁੜੇ ਹੋਏ ਦਰਸ਼ਕ ਹੈ, ਜਿਨ੍ਹਾਂ ਦਾ ਪੁਸਤਕ ਪੜ੍ਹਨ ਦੇ ਵਿੱਚ ਇੰਟਰਸਟ ਹੈ, ਉਹ ਇਹ ਕਿਤਾਬਾਂ ਪੜ੍ਹ ਕੇ ਇਸ ਜਾਣਕਾਰੀ ਦਾ ਲਾਭ ਉਠਾਉਣਗੇ। ਤੇ ਮੈਂ ਨਵੇਂ ਸਾਲ ਤੇ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ ਔਰ ਪ੍ਰਭੂ ਪਿਤਾ ਪਰਮੇਸ਼ਵਰ ਅੱਗੇ ਬੇਨਤੀ ਕਰਦੀ ਹਾਂ ਕਿ ਇਹਨਾਂ ਦੀਆਂ ਜਿਹੜੀਆਂ ਕਿਤਾਬਾਂ ਹੈ ਉਹ ਚੱਲਣ, ਇਹਨਾਂ ਦੀ ਸਿਹਤ ਚੰਗੀ ਰਹੇ ਤੇ ਇਹ ਅਜਿਹੀਆਂ ਰਚਨਾਵਾਂ ਹੋਰ ਲਿਖਦੇ ਰਹਿਣ, ਤੇ ਤਾਂ ਕਿ ਸਮਾਜ ਨੂੰ ਇਹਨਾਂ ਦੀਆਂ ਰਚਨਾਵਾਂ ਪੜ੍ਹ ਕੇ ਇੱਕ ਚੰਗੀ ਸੇਧ ਮਿਲੇ ਤੇ ਅਸੀਂ ਆਪਣੇ ਇਤਿਹਾਸ ਦੇ ਨਾਲ ਜੁੜੇ ਰਹੀਏ। ਸ਼ਹੀਦ ਹੋਏ ਦੇਸ਼ ਕੌਮ ਤੋਂ ਜਿਹੜੇ ਵਿਅਕਤੀ ਹੈ, ਉਹਨਾਂ ਦੇ ਜੀਵਨ ਵੇਰਵੇ ਇੰਜ ਹੀ ਪੜ੍ਹਨ ਨੂੰ ਸਾਨੂੰ ਮਿਲਦੇ ਰਹਿਣ। ਧੰਨਵਾਦ ਜੀ।